ਦੇਖ ਜਗਤ ਦੀ ਤੋਰ, ਬਣਦੇ ਜਾਂਦੇ ਕਾਸ ਤੋਂ ਮਨ ਖੋਟੇ ਤਨ ਚੋਰ। ਏਕਾ ਤੇ ਇਤਫਾਕ ਘਰਾਂ ਚੋਂ ਕੱਢਣ ਲੱਗੀ ਐ, ਜਿਸ ਟਾਹਣੇ ਤੇ ਬੈਠੀ ਓਹੀਓ ਵੱਢਣ ਲੱਗੀ ਐ। ਲੱਤ ਉਸ ਦੇ ਮਾਰੇ ਜਿਸ ਦਾ ਖਾਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ। ਖੁਸ਼ ਹੁੰਦੀ ਜੇ ਦੁੱਖੜੇ ਸਹਿੰਦਾ ਦੇਖੇ ਦੂਜੇ ਨੂੰ, ਤਾੜੀ ਮਾਰੇ ਜਦ ਵੀ ਢਹਿੰਦਾ ਦੇਖੇ ਦੂਜੇ ਨੂੰ। ਐਸ ਤਰੀਕੇ ਹੁਣ ਤਾਂ ਚਿੱਤ ਪਰਚਾਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ। ਅੱਜ ਕੱਲ੍ਹ ਦੇ ਕਾਕੇ ਰੱਖਣ ਸ਼ੌਕ ਬੰਦੂਕਾਂ ਦੇ, ਮਾਂ ਨੂੰ ਛੱਡ ਕੇ ਧੋ ਧੋ ਪੀਂਦੇ ਪੈਰ ਮਸ਼ੂਕਾਂ ਦੇ।
ਵਾਹ ਬਈ ਵਾਹ, ਬਹੁਤ ਵਧੀਆ।
ਕੈਸੇ ਕੈਸੇ ਨਖਰੇ ਨਾਜ਼ ਉਠਾਉਂਦੀ ਐ ਦੁਨੀਆ, ਕੈਸੇ ਕੈਸੇ ਨਖਰੇ ਨਾਜ਼ ਉਠਾਉਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ। ਓ ਪਾਣੀ ਬਾਝੋਂ ਬਾਪੂ ਘਰੇ ਤਿਹਾਇਆ ਮਰਦਾ ਏ, ਮੁੰਡਾ ਜਾ ਕੇ ਵਿੱਚ ਛਬੀਲਾਂ ਸੇਵਾ ਕਰਦਾ ਏ। ਰੱਜਿਆਂ ਤਾਈਂ ਵੇਖੀਂ ਹੋਰ ਰਜਾਂਦੀ ਐ ਦੁਨੀਆ, ਰੱਜਿਆਂ ਤਾਈਂ ਵੇਖੀਂ ਹੋਰ ਰਜਾਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ। ਪਹਿਲਾਂ ਯਾਰ ਬਣਾ ਕੇ ਪਿੱਛੋਂ ਵਾਰ ਚਲਾਉਂਦੇ ਨੇ, ਓਹੀਓ ਖਿੱਚਣ ਪੌੜੀ ਜਿਹੜੇ ਸਿਖਰ ਚੜ੍ਹਾਉਂਦੇ ਨੇ। ਯਾਰ ਮਾਰਦੇ ਗੁੱਝੇ ਤੀਰ ਚਲਾਂਦੀ ਐ ਦੁਨੀਆ, ਯਾਰ ਮਾਰਦੇ ਗੁੱਝੇ ਤੀਰ ਚਲਾਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ, ਖੌਰੇ ਕਾਹਤੋਂ ਗਾਫਲ ਬਣਦੀ ਜਾਂਦੀ ਐ ਦੁਨੀਆ।
ਕਿਆ ਬਾਤ ਆ, ਬਹੁਤ ਅੱਛਾ।